ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਕਰਾ ਈਦ ਦਾ ਤਿਉਹਾਰ, ਜਿਸ ਨੂੰ ਈਦ ਵੀ ਕਿਹਾ ਜਾਂਦਾ ਹੈ, ਉਹ ਸ਼ਰਧਾ ਭਾਵਨਾ ਨਾਲ ਮਨਾਇਆ ਜਾਏਗਾ। ਜੇ ਪੰਜਾਬ ਦੇ ਮਲੇਰਕੋਟਲਾ ਸ਼ਹਿਰ ਦੀ ਗੱਲ ਕਰੀਏ ਤਾਂ ਇੱਥੋਂ ਦੀ ਖੂਬਸੂਰਤ ਈਦਗਾਹ ਵਿੱਚ ਹਰ ਸਾਲ ਤਰ੍ਹਾਂ ਹਜ਼ਾਰਾਂ ਲੋਕ ਈਦ ਦੀ ਨਮਾਜ਼ ਪੜ੍ਹਨ ਉਪਰੰਤ ਇੱਕ ਦੂਸਰੇ ਨੂੰ ਗਲ ਲਾ ਕੇ ਈਦ ਮੁਬਾਰਕਬਾਦ ਕਹਿਣ ਆਉਣਗੇ ਅਤੇ ਇਸ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਖੁਦ ਜ਼ਿਲ੍ਹੇ ਦੇ ਐਸਐਸਪੀ ਗਗਨ ਅਜੀਤ ਸਿੰਘ ਪਹੁੰਚੇ, ਜਿੱਥੇ ਉਹਨਾਂ ਈਦਗਾਹ ਕਮੇਟੀ ਨਾਲ ਗੱਲਬਾਤ ਕੀਤੀ ਤੇ ਜਾਇਜ਼ਾ ਲਿਆ। ਦੱਸ ਦਈਏ ਕਿ ਨੌਜਵਾਨਾਂ ਨੂੰ ਕਿਹਾ ਕਿ ਉਹ ਹੁੱਲੜਬਾਜ਼ੀ ਨਾ ਕਰਨ, ਕਿਉਂਕਿ ਤਿਉਹਾਰ ਸਭ ਦਾ ਸਾਂਝਾ ਤੇ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ। ਇਸ ਮੌਕੇ ਐਸਐਸਪੀ ਗਗਨ ਅਜੀਤ ਸਿੰਘ ਵੱਲੋਂ ਦੁਨੀਆ ਭਰ ਵਿੱਚ ਵਸਦੇ ਮੁਸਲਿਮ ਭਾਈਚਾਰੇ ਨੂੰ ਇਸ ਈਦ ਦੇ ਤਿਉਹਾਰ ਦੀ ਵਧਾਈ ਵੀ ਦਿੱਤੀ।
ਤਾਂ ਜੋ ਲੋਕ ਇਹ ਮੈਚ ਨੂੰ ਆਰਾਮ ਨਾਲ ਦੇਖ ਸਕਣ। ਹਾਲਾਂਕਿ ਲੋਕਾਂ ਨੇ ਤਾਂ ਆਪਣੀਆਂ ਉਮੀਦਾਂ ਖਤਮ ਕਰ ਲਈਆਂ ਸਨ ਕਿ ਸ਼ਾਇਦ ਅੱਜ ਉਹ ਇਹ ਵੱਡੀ ਸਕਰੀਨ ਜਾਂ ਟੀਵੀ ਤੇ ਘਰ ਬੈਠ ਕੇ ਲਾਈਟ ਜਾਣ ਕਰਕੇ ਆਈਪੀਐਲ ਦਾ ਫਾਈਨਲ ਮੈਚ ਨਹੀਂ ਵੇਖ ਸਕਣਗੇ, ਪਰ ਨਹੀਂ, ਸਿਆਮਾ ਅਤਰ ਦੀ ਕੀਤੀ ਗਈ ਇਸ ਯਤਨਸ਼ੀਲਤਾ ਮੁਤਾਬਕ ਲੋਕਾਂ ਨੇ ਰਾਤ ਵਰਦੇ ਮੀਂਹ ਦੇ ਵਿੱਚ ਇਹ ਆਈਪੀਐਲ ਫਾਈਨਲ ਮੈਚ ਵੇਖਿਆ ਤੇ ਧੰਨਵਾਦ ਕੀਤਾ ਸਿਆਮਾ ਅਤਰ ਦਾ।
ਦੱਸ ਦਈਏ ਕਿ ਇਸ ਮੌਕੇ ਐਸਐਸਪੀ ਮਲੇਰਕੋਟਲਾ ਦੇ ਨਾਲ ਐਸਪੀ ਹੈੱਡਕੁਆਰਟਰ ਅਤੇ ਡੀਐਸਪੀ ਡਿਵੀਜ਼ਨਲ ਮੌਜੂਦ ਸਨ। ਈਦਗਾਹ ਕਮੇਟੀ ਦੇ ਪ੍ਰਧਾਨ ਤੋਂ ਲੈ ਕੇ ਮੈਂਬਰਾਂ ਅਤੇ ਖਾਸ ਪੱਤਰਕਾਰ ਜ਼ਹੂਰ ਅਹਿਮਦ ਚੌਹਾਨ ਵੀ ਇੱਥੇ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਐਸਐਸਪੀ ਸਾਹਿਬ ਨਾਲ ਗੱਲਬਾਤ ਕਰਦਿਆਂ ਪੂਰੀ ਜਾਣਕਾਰੀ ਦਿੱਤੀ ਤੇ ਕਿਹਾ ਕਿ ਈਦਗਾਹ ਕਮੇਟੀ ਵੱਲੋਂ ਸਾਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ।
ਇਸ ਮੌਕੇ ਸਿਆਮਾ ਅਤਰ ਨੇ ਵੀ ਕਿਹਾ ਕਿ ਉਹਨਾਂ ਨੂੰ ਲੱਗਦਾ ਸੀ ਕਿ ਪੰਜਾਬ ਟੀਮ ਨੂੰ ਆਈਪੀਐਲ ਵਿੱਚ ਫਾਈਨਲ 'ਚ ਜਿੱਤਣ ਲਈ ਹਰ ਬੰਦਾ ਵੇਖੇ, ਇਸ ਕਰਕੇ ਮੌਕੇ ਤੇ ਹੀ ਵਰਦੇ ਮੀਂਹ ਦੇ ਵਿੱਚ ਉਪਰਾਲਾ ਕੀਤਾ, ਜਨਰੇਟਰ ਲਗਾ ਕੇ ਲੋਕਾਂ ਨੂੰ ਇਹ ਜਿਹੜੇ ਪਲ ਨੇ ਉਹ ਦਿਖਾਏ ਨੇ।
ਇਸ ਮੌਕੇ ਮਲੇਰਕੋਟਲਾ ਦੇ ਐਸਐਸਪੀ ਗਗਨ ਅਜੀਤ ਸਿੰਘ ਵੱਲੋਂ ਨੌਜਵਾਨਾਂ ਨੂੰ ਵਿਸ਼ੇਸ਼ ਤੌਰ ਤੇ ਕਿਹਾ ਕਿ ਉਹ ਹੁੱਲੜਬਾਜ਼ੀ ਨਾ ਕਰਨ ਅਤੇ ਪਿਆਰ ਨਾਲ ਇਹ ਤਿਉਹਾਰ ਨੂੰ ਇੰਜੋਏ ਕਰਨ ਅਤੇ ਮਨਾਉਣ। ਦੱਸ ਦਈਏ ਕਿ ਇਹ ਬਕਰਾ ਈਦ ਦਾ ਤਿਉਹਾਰ 3 ਦਿਨ ਚੱਲਦਾ ਹੈ ਅਤੇ 3 ਦਿਨ ਹੀ ਲੋਕ ਆਪਣੇ ਅਕੀਦੇ ਮੁਤਾਬਕ ਬੱਕਰਿਆਂ ਦੀ ਕੁਰਬਾਨੀ ਕਰਦੇ ਨੇ ਅਤੇ ਆਪਣੇ ਭਾਈਚਾਰੇ ਨੂੰ ਇਹ ਗੋਸ਼ਤ ਜਿਹੜਾ ਹੈਗਾ ਤਕਸੀਮ ਕਰਦੇ ਨੇ, ਵੰਡਦੇ ਨੇ।
ਦੱਸ ਦਈਏ ਕਿ ਜਿੱਥੇ ਖਿਡਾਰੀਆਂ ਨੇ ਵਰਦੇ ਮੀਂਹ ਦੇ ਵਿੱਚ ਖੇਡਿਆ, ਉੱਥੇ ਹੀ ਦਰਸ਼ਕਾਂ ਨੇ ਵੀ ਸਿਆਮਾ ਅਤਰ ਦੀ ਇਸ ਕੋਸ਼ਿਸ਼ ਕਰਕੇ ਫਾਈਨਲ ਆਈਪੀਐਲ ਮੈਚ ਨੂੰ ਵਰਦੇ ਮੀਂਹ ਵਿੱਚ ਸ਼ਰੇ ਬਾਜ਼ਾਰ ਸਿਆਮਾ ਅਤਰ ਦੀ ਦੁਕਾਨ ਤੇ ਵੱਡੀ ਐਲਸੀਡੀ ਪੈਨਲ ਦੇ ਵਿੱਚ ਵੇਖਿਆ ਤੇ ਖੁਸ਼ ਹੋਏ।
ਤੇ ਮਲੇਰਕੋਟਲਾ ਦੀ ਇਹ ਖੂਬਸੂਰਤ ਏਸ਼ੀਆ ਦੀ ਸਭ ਤੋਂ ਵੱਡੀ ਈਦਗਾਹ।
ਸਰ, ਕਿਵੇਂ ਦੇਖਦੇ ਹੋ ਪ੍ਰਬੰਧਾਂ ਦੀ ਜੇਕਰ ਗੱਲ?
ਇਹ ਇੱਕ ਮਲੇਰਕੋਟਲੇ ਦਾ ਬੜਾ ਸ਼ੁਭ ਕਾਮਨਾ ਵਾਲਾ ਦਿਨ ਹੈ, ਜਿਹੜਾ ਕਿ ਜਿਹੜੀ ਬਕਰੀਦ ਮਨਾਈ ਜਾ ਰਹੀ ਹੈ ਕੱਲ, ਤੇ ਕੱਲ 6:30 ਵਜੇ ਇੱਥੇ ਕਾਫੀ ਲੋਕ ਆਉਂਦੇ ਹੈ ਤੇ ਨਮਾਜ਼ ਪੜ੍ਹਦੇ ਹੈ। ਉਹਦੇ ਕਰਕੇ ਅੱਜ ਅਸੀਂ ਐਸਪੀ ਹੈੱਡਕੁਆਟਰ, ਡੀਐਸਪੀ ਮਲੇਰਕੋਟਲਾ ਨਾਲ ਇੱਥੇ ਸੁਰੱਖਿਆ ਜਿੱਥੇ ਜਿੱਥੇ ਸਿਕਿਉਰਿਟੀ ਲੱਗਣੀ ਹੈ, ਉਹਦੇ ਅਸੀਂ ਜਿਹੜੇ ਲੋਕਲ ਪ੍ਰਬੰਧਕ ਹੈ ਉਹਨਾਂ ਨਾਲ ਤਾਲਮੇਲ ਕਰਕੇ ਵੀ ਉਹਨਾਂ ਨੂੰ ਕੀ ਕੀ ਕਿੱਦਾਂ ਸਿਕਿਉਰਿਟੀ ਚਾਹੀਦੀ ਹੈ, ਉਹਨਾਂ ਦੇ ਹਿਸਾਬ ਨਾਲ ਸਿਕਿਉਰਿਟੀ ਲੱਗੇ ਤਾਂ ਕਿ ਲੋਕਾਂ ਨੂੰ ਆਉਣ ਲਈ ਵੀ ਆਸਾਨੀ ਹੋਵੇ ਤੇ ਆਪਣੀ ਵਧੀਆ ਤਰੀਕੇ ਨਾਲ ਨਮਾਜ਼ ਪੜ੍ਹਨ ਤੇ ਵਧੀਆ ਈਦ ਮਨਾਈ ਜਾਵੇ।
ਸਰ, ਕੀ ਕਹੋਗੇ ਖਾਸ ਕਰਕੇ ਨੌਜਵਾਨਾਂ ਨੂੰ ਈਦ ਦੇ ਮੌਕੇ ਤੇ?
ਈਦ ਦੇ ਮੌਕੇ ਤੇ ਹਮੇਸ਼ਾ ਹੀ ਸਾਡੇ ਮਲੇਰਕੋਟਲੇ ਪੁਲਿਸ ਵੱਲੋਂ ਲੋਕਾਂ ਦਾ ਸਹਿਯੋਗ ਰਹਿੰਦਾ ਹੈ ਔਰ ਇੱਥੋਂ ਦੇ ਲੋਕ ਵੀ ਬੜੇ ਚੰਗੇ ਆ। ਮੈਨੂੰ ਵੀ ਇੱਥੇ ਆਏ ਕਾਫੀ ਦੇਰ ਹੋ ਗਈ ਵੀ ਲੋਕਾਂ ਦਾ ਬੜਾ ਆਪਸ 'ਚ ਪਿਆਰ ਹੈ ਔਰ ਬੜਾ ਤਾਲਮੇਲ ਹੈ। ਤੇ ਜਿਹੜੇ ਯੂਥ ਨੂੰ ਇਹੀ ਕਹੂੰਗਾ ਵੀ ਇੱਕ ਅੱਛੇ ਤਰੀਕੇ ਨਾਲ ਇਸ ਨੂੰ ਜਿਹੜੀ ਈਦ ਹੈ ਉਹਨੂੰ ਵਧੀਆ ਮਨਾਉਣ ਤੇ ਸਾਰੇ ਜਿਹੜੇ ਮਲੇਰਕੋਟਲਾ ਦੇਸ਼ ਵਾਸੀ ਜਿਹੜੇ ਬਾਹਰ ਬੈਠੇ ਮੁਸਲਿਮ ਭਰਾ ਨੇ, ਉਹਨਾਂ ਨੂੰ ਇਸ ਤਿਉਹਾਰ ਦੇ ਬਹੁਤ-ਬਹੁਤ ਮੁਬਾਰਕਬਾਦ।
ਲੱਗਦਾ ਕਿ ਥੋੜਾ ਹੁੱਲੜਬਾਜ਼ੀ ਤੋਂ ਪਰਹੇਜ਼ ਕਰਨਾ ਚਾਹੀਦਾ ਹੈ।
ਹੁੱਲੜਬਾਜ਼ੀ ਤੋਂ ਹਮੇਸ਼ਾ ਹੀ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਇਹ ਬੜਾ ਹੀ ਇਤਿਹਾਸਿਕ ਦਿਨ ਹੁੰਦਾ ਹੈ। ਇਸ ਨੂੰ ਤੁਸੀਂ ਆਪਣਾ ਜਿਹੜਾ ਅੱਲਾ, ਉਹਨੂੰ ਯਾਦ ਕਰੋ ਤੇ ਉਹਦਾ ਸ਼ੁਕਰਾਨਾ ਕਰੋ ਔਰ ਮਾੜੇ ਕੰਮਾਂ ਤੋਂ ਦੂਰ ਰਹੋ, ਹੁੱਲੜਬਾਜ਼ੀ ਨਾ ਕਰੋ, ਕਿਉਂਕਿ ਜੇ ਹੁੱਲੜਬਾਜ਼ੀ ਕਰੋਗੇ, ਲੋਕੀ ਵੀ ਡਿਸਟਰਬ ਹੁੰਦੇ ਆ, ਫਿਰ ਪੁਲਿਸ ਨੂੰ ਵੀ ਸਖਤ ਐਕਸ਼ਨ ਲੈਣਾ ਪੈਂਦਾ।
ਬਾਕੀ ਸਰ, ਪੁਲਿਸ ਦੇ ਨਾਕੇ ਵਗੈਰਾ ਜਾਂ ਪੁਲਿਸ ਦੇ ਰੂਟੀਨ ਚ?
ਇਹਦੇ ਵਿੱਚ ਟੋਟਲ ਜਿਵੇਂ 6 ਹੈਗੀ ਹੈ ਮੇਨ ਜਿਹੜੀਆਂ ਮਸਜਿਦ ਹੈ, ਮੇਨ ਇਹ ਹੈ, ਇੱਥੇ ਘੱਟੋ ਘੱਟ 30 ਤੋਂ 35 ਹਜ਼ਾਰ ਬੰਦਾ ਆਉਣ ਦੀ ਸੰਭਾਵਨਾ ਹੈਗੀ ਹੈ। ਬਾਕੀ ਮਸਜਿਦ ਦੇ ਜਿੱਥੇ ਵੀ, ਉੱਥੇ ਵੀ ਸਾਡੇ ਪੀਸੀਆਰ ਤੇ ਬਾਕੀ ਡਿਊਟੀ ਲੱਗੂਗੀ ਤੇ ਆਪਣੇ ਵੱਲੋਂ ਸਾਡੀ ਪੂਰੀ ਕੋਸ਼ਿਸ਼ ਹੋਊਗੀ ਵਧੀਆ ਡਿਊਟੀ ਕਰੀਏ, ਸਾਰੇ ਮੁਲਾਜ਼ਮਾਂ ਨੂੰ ਬਰੀਫ ਕੀਤਾ ਜਾਊਗਾ ਤਾਂ ਕਿ ਇਹ ਵੀ ਤਿਉਹਾਰ ਬੜੇ ਵਧੀਆ ਤਰੀਕੇ ਨਾਲ ਮਨਾਇਆ ਜਾਵੇ।